ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਉਹ ਮੇਰਾ ਮਿੱਤਰ ਸੇਵਾ ਮੁਕਤੀ ਤੋਂ ਬਾਅਦ ਬਣਿਆ। ਉਸ ਨਾਲ ਮੇਰੀ ਪਹਿਲੀ ਮੁਲਾਕਾਤ ਸਥਾਨਕ ਪਾਰਕ ਵਿੱਚ ਸੈਰ ਕਰਦਿਆਂ ਅਚਾਨਕ ਹੋਈ ਸੀ। ਹਮੇਸ਼ਾ ਚੁਸਤ ਪਹਿਰਾਵੇ ਵਿੱਚ ਵਿਚਰਨ ਵਾਲਾ, ਫਿਫਟੀ ਬੰਨ੍ਹ ਕੇ ਦੋਵੇਂ ਪਾਸੇ ਪੇਚਾਂ ਵਾਲੀ ਮਾਵਾ ਲੱਗੀ ਪੱਗ, ਸੁਨਹਿਰੀ ਫਰੇਮ ਦੀ ਐਨਕ, ਚਿੱਟੀ ਦਾੜ੍ਹੀ ਉੱਪਰ ਕਾਲੀ ਜਾਲੀ, ਚਮੜੇ ਦੀ ਬੈਲਟ ਕਿਸੇ ਸੇਵਾ ਮੁਕਤ ਫੌਜੀ ਅਫ਼ਸਰ ਦਾ ਭੁਲੇਖਾ ਪਾਉਂਦੀ। ਹੱਥ ਵਿੱਚ ਫੜੀ ਖੂੰਡੀ ਵੇਖ ਕੇ ਜੇ ਕੋਈ ਟਿੱਪਣੀ ਕਰਦਾ ਆਖਦਾ, ਬਾਪੂ ਲੱਗਦਾ ਬੁਢਾਪਾ ਕਬੂਲ ਕਰ ਲਿਆ, ਤਾਂ ਉਹ ਮੋੜਵਾਂ ਜਵਾਬ ਦਿੰਦਾ, ਨਹੀਂ, ਇਹ ਕੁੱਤੇ ਬਿੱਲੇ ਡਰਾਉਣ ਲਈ ਐ। ਇਹ ਸੁਣ ਕੇ ਅਗਲਾ ਕੱਚਾ ਜਿਹਾ ਹੋ ਜਾਂਦਾ। ਇੰਨਾ ਹੱਸਮੁੱਖ ਇਨਸਾਨ ਮੈਂ ਆਪਣੇ ਜੀਵਨ ਦੇ ਸੱਠਵੇਂ ਵਰ੍ਹੇ ਤੱਕ ਨਹੀਂ ਵੇਖਿਆ। ਵੈਸੇ ਤਾਂ ਵੱਗੀ ਦਾੜ੍ਹੀ ਕਰਕੇ ਮੈਂ ਵੀ ਉਸਦੇ ਬਰਾਬਰ ਦਾ ਹੀ ਲੱਗਦਾ ਹਾਂ। ਲਗਾਤਾਰ ਮਿਲਣੀਆਂ ਕਰਕੇ ਜਦੋਂ ਮੈਂ ਉਸ ਨਾਲ ਘੁਲ ਮਿਲ ਗਿਆ ਤਾਂ ਇੱਕ ਦਿਨ ਮੈਂ ਪੁੱਛ ਹੀ ਲਿਆ, ਬਜ਼ੁਰਗੋ, ਸੈਂਚੁਰੀ ਦੇ ਕਿੰਨੇ ਕੁ ਨੇੜੇ ਹੋ? ਮੇਰੇ ਇਸ ਸਵਾਲ ਨਾਲ ਉਹ ਖਿੜਖਿੜਾ ਕੇ ਹੱਸਿਆ ਅਤੇ ਜਨਕ ਤੂੰ ਕਹਿ ਕੇ ਮੇਰੇ ਵੱਲ ਝਾਕਣ ਲੱਗ ਪਿਆ। ਇਸ ਤੋਂ ਪਹਿਲਾਂ ਕਿ ਮੈਂ ਕੁਝ ਹੋਰ ਕਹਿੰਦਾ, ਉਸ ਨੇ ਕਿਹਾ, ਬਸ ਤੂੰ ਸੱਠ ਸਾਲਾ ਨੌਜਵਾਨ ਨੌਜਵਾਨ ਏ ਤੇ ਮੈਂ ਚੁਰਾਸੀ ਸਾਲਾ, ਇੰਨਾ ਕੁ ਫ਼ਰਕ ਹੈ। ਇਸ ਲਈ ਨਾ ਮੈਨੂੰ ਬੁੱਢਾ ਸਮਝੀਂ ਤੇ ਨਾ ਆਪਣੇ ਆਪ ਨੂੰ। ਸਦਾ ਜਵਾਨ ਰਹੇਂਗਾ। ਪਾਰਕ ਵਿੱਚ ਪਏ ਲੋਹੇ ਦੇ ਜੰਗਾਲੇ ਬੈਂਚ 'ਤੇ ਬੈਠਦਿਆਂ ਮੈਂ ਕਿਹਾ, ਫਿਰ ਇੱਕ ਰਿਸ਼ਤਾ ਤਾਂ ਮੈਂ ਤੁਹਾਡੇ ਨਾਲ ਜੋੜ ਹੀ ਲੈਣਾ ਹੈ, ਜਿਸ ਨੂੰ ਤੁਸੀਂ ਨਾਂਹ ਨਹੀਂ ਕਰ ਸਕਦੇ। ਯਾਰ, ਕਿਸੇ ਰਿਸ਼ਤੇ ਵਿੱਚ ਨਾ ਬੰਨ੍ਹੀਂ, ਨਿਭਦੇ ਨਹੀਂਓਂ ਹੁੰਦੇ। ਉਸ ਨੇ ਥੋੜ੍ਹਾ ਗੰਭੀਰ ਹੁੰਦਿਆਂ ਕਿਹਾ, ਯਾਰ ਬਾਪੂ ਤਾਂ ਨਿਭਾਊ ਜਾਊ ਨਿਭਾ ਹੀ ਜਾਊ, ਦਿਲ ਦੀਆਂ ਗੱਲਾਂ ਤਾਂ ਯਾਰ ਨਾਲ ਹੀ ਕੀਤੀਆਂ ਜਾ ਸਕਦੀਆਂ ਏ। ਮੈਂ ਆਪਣਾ ਪ੍ਰਤੀਕਰਮ ਦਿੰਦਿਆਂ ਕਿਹਾ। ਮੈਂ ਕਦੇ ਉਸ ਦੇ ਘਰ ਪਰਿਵਾਰ ਬਾਰੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਮੈਂ ਸਮਝਦਾ ਸਾਂ ਕਿ ਬਜ਼ੁਰਗਾਂ ਨਾਲ ਦੁਨੀਆ ਕਿਹੋ ਜਿਹੇ ਰਿਸ਼ਤੇ ਨਿਭਾਉਂਦੀ ਹੈ। ਹੌਲੀ-ਹੌਲੀ ਸਾਡੀ ਇੰਨੀ ਨੇੜਤਾ ਹੋ ਗਈ ਕਿ ਜੇ ਪਾਰਕ ਵਿੱਚ ਸਾਡੇ ਦੋਹਾਂ ਵਿੱਚੋਂ ਪਹਿਲਾਂ ਕੋਈ ਪਹੁੰਚ ਜਾਂਦਾ ਤਾਂ ਸੈਂਕੜੇ ਲੋਕਾਂ ਵਿੱਚੋਂ ਅੱਖ ਅੱਖਾਂ ਇੱਕ ਦੂਜੇ ਨੂੰ ਹੀ ਭਾਲਦੀਆਂ। ਉਹ ਅਧਿਆਪਨ ਦੇ ਕਿੱਤੇ ਵਿੱਚੋਂ ਸੇਵਾ ਮੁਕਤ ਹੋਇਆ ਸੀ। ਗੱਲਾਂ ਜਿੰਨੀਆਂ ਵੀ ਉਹ ਮੇਰੇ ਨਾਲ ਕਰਦਾ, ਜਵਾਨੀ ਅਤੇ ਬਚਪਨ ਵੇਲੇ ਦੀਆਂ ਹੀ ਕਰਦਾ। ਇੱਕ ਦਿਨ ਉਹ ਦੱਸਣ ਲੱਗਾ, ਜਦੋਂ ਮੈਂ ਦਸ ਗਿਆਰਾਂ ਸਾਲਾਂ ਦਾ ਸਾਂ, ਸ਼ਹਿਰ ਰਹਿਣ ਕਰਕੇ ਗੁਜ਼ਾਰਾ ਔਖਾ ਸੀ। ਪੜ੍ਹਾਈ ਦੇ ਨਾਲ-ਨਾਲ ਮੈਨੂੰ ਮੇਰੀ ਵਿਧਵਾ ਮਾਂ ਨੇ ਸਕੂਲ ਸਮੇਂ ਤੋਂ ਬਾਅਦ ਇੱਕ ਦੁਕਾਨ 'ਤੇ ਨੌਕਰੀ ਲਵਾ ਦਿੱਤਾ। ਅੰਮ੍ਰਿਤਸਰ ਸ਼ਹਿਰ ਵਿੱਚ ਸਿਨੇਮੇ ਕਾਫ਼ੀ ਸਨ। ਉਦੋਂ ਕਿਸੇ ਵੀ ਨਵੀਂ ਲੱਗੀ ਫਿਲਮ ਦਾ ਪ੍ਰਚਾਰ ਸਿਨੇਮੇ ਵਾਲਿਆਂ ਦੇ ਕਰਿੰਦੇ ਪੋਸਟਰ ਮੋਢਿਆਂ 'ਤੇ ਚੁੱਕ ਕੇ ਧੂਤ ਵਿੱਚ ਬੋਲ ਕੇ ਕਰਦੇ ਹੁੰਦੇ ਸਨ। ਉਦੋਂ ਇੱਕ ਨਵੀਂ ਹਿੰਦੀ ਫਿਲਮ ਆਈ ਸੀ, ਜਿਸ ਦਾ ਨਾਂ ਸੀ ਮਾਈ ਸਿਸਟਰ। ਹੀਰੋ ਉਸ ਵਿੱਚ ਕੇ ਐਲ ਸਾਇਗਲ ਸੀ। ਅੰਗਰੇਜ਼ੀ ਦਾ ਉਦੋਂ ਰੁਝਾਨ ਬੜਾ ਘੱਟ ਸੀ। ਫਿਲਮਾਂ ਦੇ ਨਾਵਾਂ ਦੇ ਅਰਥ ਲੋਕ ਸਮਝ ਲੈਣ, ਇਸ ਲਈ ਪੋਸਟਰ ਵਾਲੇ ਨੇ ਦੇ ਨਾਲ ਧੂਤ ਵਿੱਚ ਇੱਕ ਨੌਜਵਾਨ ਬੋਲ ਰਿਹਾ ਸੀ, ਰਾਇਲ ਟਾਕੀ ਵਿੱਚ ਦੇਖੋ ਰੋਜ਼ਾਨਾ ਤਿੰਨ ਸ਼ੋਅ, ਮੇਰੀ ਬਹਿਨ, ਮੇਰੀ ਬਹਿਨ, ਮੇਰੀ ਬਹਿਨ। ਸਾਡੀ ਦੁਕਾਨ ਦੇ ਸਾਹਮਣੇ ਇੱਕ ਮੁਸਲਮਾਨ ਦੀ ਦੁਕਾਨ ਸੀ। ਉਸ ਦਾ ਪੂਰਾ ਨਾਂ ਕਾਦਰ ਬਖਸ਼ ਸੀ ਤੇ ਕਾਦਰਾ ਕਰਕੇ ਸਾਰੇ ਉਸ ਨੂੰ ਬੁਲਾਉਂਦੇ ਸਨ। ਉਹ ਤੇਲ ਨਾਲ ਜਗਾਉਣ ਵਾਲੀਆਂ ਲਾਲਟੈਨਾਂ ਨੂੰ ਟਾਂਕੇ ਲਗਾਉਂਦਾ ਹੁੰਦਾ ਸੀ। ਉਹ ਹੁੱਜਤੀ ਬਹੁਤ ਸੀ। ਉਸ ਨੇ ਕਹਿ ਦਿੱਤਾ, ਭੈਣ ਨੂੰ ਨਾਲ ਹੀ ਲਈ ਆਉਂਦਾ, ਇੱਥੇ ਹੀ ਵੇਖ ਲੈਂਦੇ, ਸਿਨੇਮੇ ਨੂੰ ਢਾਉਣ ਜਾਣਾ। ਇਹ ਸ਼ਬਦ ਧੂਤ ਵਾਲੇ ਨੇ ਸੁਣ ਲਏ। ਸਿਨੇਮੇ ਵਾਲਿਆਂ ਦੇ ਕਰਿੰਦੇ ਵੀ ਆਪਣੇ ਆਪ ਨੂੰ ਘੱਟ ਬਦਮਾਸ਼ ਨਹੀਂ ਸਮਝਦੇ ਸਨ। ਉਹਨਾਂ ਕਾਦੇ ਕਾਦੇ ਨੂੰ ਜਾ ਗਲਿਓਂ ਫੜਿਆ। ਲੜਾਈ ਹਿੰਦੂ ਮੁਸਲਮ ਦਾ ਰੂਪ ਧਾਰ ਗਈ। ਉਸੇ ਬਾਜ਼ਾਰ ਵਿੱਚ ਅੰਮ੍ਰਿਤਸਰ ਟਰਾਂਸਪੋਰਟ ਦੇ ਮਾਲਕ ਬਿਜਲੀ ਭਲਵਾਨ ਦੀ ਦਫ਼ਤਰ ਨੁਮਾ ਦੁਕਾਨ ਸੀ। ਉਸ ਦਾ ਬਾਜ਼ਾਰ ਵਿੱਚ ਕਾਫ਼ੀ ਦਬਦਬਾ ਸੀ। ਰੌਲਾ ਪੈਂਦਾ ਸੁਣ ਕੇ ਉਹ ਸਾਰਾ ਵਾਕਿਆ ਦੇਖ ਵੇਖਣ ਤੋਂ ਬਾਅਦ ਉੱਠ ਕੇ ਆਇਆ ਤੇ ਕਾਦੇ ਅਤੇ ਸਿਨੇਮੇ ਵਾਲਿਆਂ ਦੇ ਲੜਦੇ ਬੰਦਿਆਂ ਨੂੰ ਅਲੱਗ-ਅਲੱਗ ਕਰਦੇ ਕਾਦੇ ਦੀ ਗਿੱਚੀ ਵਿੱਚ ਜ਼ੋਰ ਦੀ ਇੱਕ ਲੱਫੜ ਮਾਰਿਆ ਤੇ ਕਿਹਾ, ਸਾਲਿਆ ਤੈਨੂੰ ਮੈਂ ਦੱਸਦਾਂ ਕਿਵੇਂ ਕਿਸੇ ਨੂੰ ਗਲਤ ਬੋਲੀਦਾ। ਜਾਓ ਓਏ ਮੁੰਡਿਓ ਤੁਸੀਂ, ਇਹਦੇ ਮੈਂ ਦੋ ਹੋਰ ਲਾਉਂਦਾ ਹਾਂ। ਅੱਗੋਂ ਭਾਰਾ ਭਲਵਾਨ ਦੇਖ ਕੇ ਕਿਸੇ ਦੀ ਹੋਰ ਕੁਝ ਕਹਿਣ ਦੀ ਜ਼ਰੂਰਤ ਨਾ ਜੁਰਅਤ ਨਾ ਪਈ ਤੇ ਝਗੜਾ ਸ਼ਾਂਤ ਹੋ ਗਿਆ। ਮੈਂ ਇਹ ਸਾਰਾ ਤਮਾਸ਼ਾ ਆਪਣੀ ਦੁਕਾਨ 'ਤੇ ਬੈਠਿਆਂ ਵੇਖਿਆ। ਥੋੜ੍ਹੀ ਦੇਰ ਬਾਅਦ ਭਲਵਾਨ ਕਾਦੇ ਦੀ ਦੁਕਾਨ 'ਤੇ ਆਇਆ ਤੇ ਬੋਲਿਆ, ਓਏ ਜ਼ਿਆਦਾ ਤਾਂ ਨਹੀਂ ਲੱਗੀ? ਭਲਵਾਨ ਜੀ, ਕੀ ਕਹਿੰਦੇ ਪਏ ਜੇ, ਗਿੱਚੀ ਹਾਲੇ ਵੀ ਚੂਲ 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 ਪਈ ਕਰਦੀ ਏ। ਕਾਦੇ ਨੇ ਗਿੱਚੀ ਪਲੋਸੀ। ਭਲਵਾਨ ਨੇ ਕਾਦੇ ਨੂੰ ਗਲਵੱਕੜੀ ਵਿੱਚ ਲੈਂਦਿਆਂ ਕਿਹਾ, ਗੁੱਸਾ ਨਾ ਕਰੀਂ, ਪਰ ਤੂੰ ਸਹੁਰੀ ਦਿਆ ਮੌਕੇ ਦੀ ਗੱਲ ਬੜੀ ਵਧੀਆ ਆਖੀ ਐ, ਤੈਨੂੰ ਔੜੀ ਕਿਵੇਂ? ਫੇਰ ਕਿਸੇ ਹੋਰ ਦਿਨ ਬਾਪੂ ਦੱਸਣ ਲੱਗਾ, ਮਿਹਨਤ ਕਰਦਾ ਮੈਂ ਪੜ੍ਹ ਲਿਖ ਗਿਆ। ਸੂਬੇ ਤੋਂ ਬਾਹਰ ਨੌਕਰੀ ਮਿਲ ਗਈ। ਉਦੋਂ ਪੰਜਾਬ ਇਕੱਠਾ ਸੀ। ਮੇਰਾ ਵਿਆਹ ਵੀ ਤੇਰੀ ਬੇਬੇ ਨਾਲ ਹੋ ਗਿਆ, ਜੋ ਸਰਕਾਰੀ ਨੌਕਰੀ ਕਰਦੀ ਸੀ। ਮੈਂ ਵਿਆਹ ਤੋਂ ਬਾਅਦ ਉਸ ਨੂੰ ਆਪਣੇ ਨਾਲ ਲੈ ਗਿਆ। ਉਸ ਵੇਲੇ ਸਕਿਨ ਟਾਈਟ ਪਜਾਮੀਆਂ ਨਵੀਆਂ-ਨਵੀਆਂ ਚੱਲੀਆਂ ਸਨ। ਬੀਜੀ, ਮੇਰੀ ਸੱਸ, ਸਾਡੇ ਕੋਲ ਆਈ ਹੋਈ ਸੀ। ਮੈਂ ਨੌਕਰੀ 'ਤੇ ਥੋੜ੍ਹਾ ਲੇਟ ਜਾਂਦਾ ਸਾਂ। ਬੇਬੇ ਤੇਰੀ ਜਲਦੀ ਜਾਂਦੀ ਸੀ। ਉਸ ਦਿਨ ਉਸਨੇ ਸਕਿਨ ਚਮੜੀ ਵਾਲੇ ਰੰਗ ਦੀ ਪਜਾਮੀ ਕਮੀਜ਼ ਨਾਲ ਪਹਿਨੀ ਹੋਈ ਸੀ, ਜੋ ਦੂਰੋਂ ਨਾ ਪਾਇਆਂ ਬਰਾਬਰ ਲੱਗਦੀ ਸੀ।
ਜਦੋਂ ਉਹ ਘਰੋਂ ਬਾਹਰ ਨਿਕਲੀ ਤਾਂ ਬੀਜੀ ਨੇ ਆਵਾਜ਼ ਮਾਰੀ, "ਨੀ ਕੁੜੇ ਸਤਵੰਤ, ਸਲਵਾਰ ਤਾਂ ਪਾ ਲੈਂਦੀ।" ਉਸ ਨੇ ਗੱਲ ਅਣਸੁਣੀ ਕਰ ਦਿੱਤੀ। ਬੀਜੀ ਮੈਨੂੰ ਕਹਿਣ ਲੱਗੀ, "ਕਰਤਾਰ ਸਿੰਘ ਵੇਖ, ਮਾਰ ’ਵਾਜ, ਉਹ ਸੁਦੈਣ ਸਲਵਾਰ ਪਾਉਣੀ ਭੁੱਲ ਗਈ ਊ।" ਮੈਂ ਮੁਸਕਰਾਉਂਦਿਆਂ ਕਿਹਾ, "ਕੋਈ ਨਾ ਬੀਜੀ, ਜਦੋਂ ਪਤਾ ਲੱਗ ਜੂ ਮੁੜ ਆਊ, ਜਾਣ ਦਿਓ ਸੂ।" "ਹਾਏ ਹਾਏ ਕਮਲਾ ਜਿਹਾ," ਕਹਿੰਦੀ ਬੀਜੀ ਉਹਦੇ ਮਗਰ ਦੌੜੀ। ਜਦੋਂ ਪਤਨੀ ਨੇ ਦੱਸਿਆ ਕਿ ਮੈਂ ਕੱਪੜੇ ਪਹਿਨੇ ਹੋਏ ਨੇ ਤਾਂ ਬੁੜਬੁੜ ਕਰਦੀ ਬੀਜੀ ਵਾਪਸ ਆ ਗਈ, "ਕਿਹੋ ਕਿਹੋ ਜਿਹੇ ਕੱਪੜੇ ਚੱਲ ਪਏ ਨੇ, ਸ਼ਰਮ ਦਾ ਘਾਟਾ ਹੈ ਨਖੱਫਣੇ ਬਣਾਉਣ ਵਾਲਿਆਂ ਨੂੰ।" ਇੱਕ ਦਿਨ ਤਾਂ ਬਾਪੂ ਨੇ ਹਾਸੇ ਨਾਲ ਲੋਟ-ਪੋਟ ਹੀ ਕਰ ਦਿੱਤਾ। ਉਹਨੇ ਆਪਣੇ ਜਵਾਨੀ ਵੇਲੇ ਦਾ ਇੱਕ ਹੋਰ ਕਿੱਸਾ ਛੇੜ ਲਿਆ। ਪੰਜਾਬੀ ਸੂਬਾ ਬਣ ਗਿਆ ਤਾਂ ਮੈਂ ਬਦਲੀ ਕਰਵਾ ਕੇ ਗੁਰਦਾਸਪੁਰ ਆ ਗਿਆ। ਬੇਰੀਆਂ ਮੁਹੱਲੇ ਕਿਰਾਏ 'ਤੇ ਰਹਿੰਦੇ ਸਾਂ। ਉਦੋਂ ਵੀ ਬੀਜੀ ਸਾਡੇ ਕੋਲ ਆਏ ਹੋਏ ਸਨ। ਰੇਡੀਓ ਉੱਤੇ ਬਿਨਕਾ ਗੀਤਮਾਲਾ ਪ੍ਰੋਗਰਾਮ ਸ਼੍ਰੀਲੰਕਾ ਤੋਂ ਚੱਲ ਰਿਹਾ ਸੀ। ਗੀਤ ਵੱਜ ਰਿਹਾ ਸੀ, ਮੈਂ ਯਾਰ ਮਨਾਣਾ ਨੀ, ਚਾਹੇ ਲੋਕ ਬੋਲੀਆਂ ਬੋਲੇ। ਮੈਂ ਬਾਜ ਨਾ ਆਣਾ ਨੀ, ਚਾਹੇ ਜ਼ਹਿਰ ਸੌਤਨ ਨੇ ਘੋਲੇ। ਧੁਨ ਬਹੁਤ ਵਧੀਆ ਸੀ ਅਤੇ ਬੀਜੀ ਸਿਰ ਮਾਰ-ਮਾਰ ਝੂਮ ਕੇ ਬੜਾ ਆਨੰਦ ਲੈ ਰਹੇ ਸਨ। ਤੇਰੀ ਬੇਬੇ ਨੇ ਸੁਭਾਵਿਕ ਹੀ ਪੁੱਛ ਲਿਆ, "ਬੀਜੀ ਬੜੇ ਮਸਤ ਹੋਏ ਪਏ ਜੇ, ਦੱਸੋ ਖਾਂ ਭਲਾ ਗਾਣੇ ਦੇ ਬੋਲ ਕੀ ਨੇ?" ਬੀਜੀ ਨੇ ਕਿਹਾ, "ਹਾਂ ਹਾਂ, ਬਹੁਤ ਵਧੀਆ, ਜੋ ਕੁੜੀ ਕਹਿ ਰਹੀ ਹੈ ਬਹੁਤ ਚੰਗੀਆਂ ਗੱਲਾਂ ਕਰ ਰਹੀ ਹੈ।" "ਕਿਹੜੀਆਂ ਗੱਲਾਂ?" ਪਤਨੀ ਨੇ ਫੇਰ ਪੁੱਛਿਆ। "ਇਹੋ ਈ, ਨੀ ਮੈਂ ਦਾਜ ਬਣਾਣਾ ਨੀ," ਬੀਜੀ ਨੇ ਪੂਰੇ ਭਰੋਸੇ ਨਾਲ ਆਖਿਆ। "ਨਹੀਂ ਬੀਜੀ, ਇਹ ਕਹਿ ਰਹੀ ਹੈ ਕਿ ਨੀ ਮੈਂ ਯਾਰ ਮਨਾਣਾ ਨੀ, ਚਾਹੇ ਲੋਕ ਬੋਲੀਆਂ ਬੋਲੇ।" ਪਤਨੀ ਨੇ ਆਪਣੇ ਵੱਲੋਂ ਸ਼ੁੱਧ ਉਚਾਰਨ ਦਾ ਖੁਲਾਸਾ ਕੀਤਾ। "ਦੁਰ ਫੁੱਟੇ ਮੂੰਹ ਇਹਦੇ ਤੇ ਨਾਲੇ ਤੇਰਾ, ਜਿਹੜੀ ਇਹੋ ਜਿਹੇ ਗੀਤ ਸੁਣਦੀ ਐ। ਬੰਦ ਕਰ ਇਹਨੂੰ ਪਿਓ ਨੂੰ।" ਬੀਜੀ ਨੇ ਰੇਡੀਓ ਵੱਲ ਇਸ਼ਾਰਾ ਕਰਦਿਆਂ ਗੁੱਸੇ ਨਾਲ ਆਖਿਆ। ਅਜਿਹੀਆਂ ਰੂਹਾਂ ਨੂੰ ਤਾਜ਼ਗੀ ਦੇਣ ਵਾਲੀਆਂ ਅਣਖਾਂ ਗੱਲਾਂ ਮੇਰੇ ਯਾਰ ਬਾਪੂ ਸੁਣ ਕੇ ਹਾਸੇ ਵੰਡਦਾ ਰਹਿੰਦਾ। ਹਾਸੇ ਵੰਡਣ ਵਾਲੇ ਮਨੁੱਖ ਹਮੇਸ਼ਾ ਲੰਬੀ ਉਮਰ ਭੋਗਦੇ ਹਨ। ਜੇਕਰ ਇਹ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਇਸ ਤਰ੍ਹਾਂ ਦੀਆਂ ਹੋਰ ਵਧੀਆ ਕਹਾਣੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।